ਸੋਡੇ ਚਤੜਾ ਨੂੰ ਅਗਲਾ ਮਾ ਮੜੀ ਜੀ ਨੇੜੇ ਕਰਾਂ ਸੋਡੇ ਮਾ ਮੜਾ ਲਾ ਕੇ ਲਾਂਬੂ ਕੱਚੀ ਨਾ ਲਪੇਟ ਕੇ ਲੀਰ ਕੇ ਡੰਡੇ ਦੇ ਉੱਤੇ ਰੁੱਤੇ ਲਾ ਕੇ ਮੜਾ ਪਰਾਲ ਸੋਡੇ ਨੇੜੇ ਕਰਾਂ ਜਤਰਾ ਦੇ ਮਰਾਂਗੇ ਨਾ ਬੜਕੋਗੇ ਨਾ ਤੇ ਯਾਰ ਤੁਸੀਂ ਐਂਡੇ ਨੇ ਦਰਸ ਖੜੀ ਫੂਕ ਤੇ ਕੋਈ ਦਰਦ ਨਹੀਂ ਯਾਰ ਆ ਦਿਖਾਈ ਮੜਾ ਜਾ ਆ ਦਿਖਾ ਦੇ ਇੱਥੋਂ ਲੈ ਕੇ ਉਹ ਤੱਕ ਦਿਖਾਈ ਕਰਾਂ ਉਹ ਤੱਕ ਦਿਖਾ ਦੇ ਐ ਨੂੰ ਤੁਰਿਆ ਤੁਰਿਆ ਐ ਨੂੰ ਦਿਖਾ ਦੇ ਆਹ ਤੱਕ ਸਾਰੇ ਫੂਕ ਤੇ ਲਾ ਕੇ ਅੱਗ ਇਹ ਲੋਕ ਇੰਨੀ ਘਟੀਆ ਕਰਤੂਤ ਦੇ ਮਾਲਕ ਆ ਇਹ ਨਹੀਂ ਸਮਝ ਸਕਦੇ ਇਹ ਨਹੀਂ ਇਸ ਗੱਲ ਨੂੰ ਕਦੇ ਸਮਝਣਗੇ ਫਿਰ ਜਦੋਂ ਇਹਨਾਂ ਦੇ ਕੁਦਰਤ ਵੱਲੋਂ ਬਾਹ ਪੈਂਦੀ ਹੈ ਨਾ ਫਿਰ ਇਹ ਚੀਕਾਂ ਮਾਰਦੇ ਆ ਸਾਡੀ ਗੜਿਆਂ ਨੇ ਫਸਲ ਮਾਰਤੀ ਸਾਡੇ 10 ਗੱਟੇ ਘਟ ਨਿਕਲੇ ਝਾੜ ਘਟ ਗਿਆ ਸਾਡਾ ਮੁੰਡਾ ਚੱਟੇ ਤੇ ਲੱਗ ਗਿਆ ਸਾਡਾ ਕੋਈ ਐਕਸੀਡੈਂਟ 'ਚ ਮਰ ਗਿਆ ਤੁਸੀਂ ਕਿੰਨੇ ਰੁੱਖਾਂ ਦੇ ਕਾਤਲੋਂ ਸੋਚਿਆ ਕਦੇ ਹਰ ਸਾਲ ਪੰਜਾਬ ਦੇ ਵਿੱਚ ਲੱਖਾਂ ਰੁੱਖਾਂ ਨੂੰ ਮਾਰ ਦਿੱਤਾ ਜਾਂਦਾ ਇਹਨਾਂ 'ਚ ਵੀ ਜਾਨ ਹੈ ਇਹ ਵੀ ਮਹਿਸੂਸ ਕਰਦੇ ਆ ਸੋਚਦੇ ਆ ਦਰਦ ਨੂੰ ਸਮਝਦੇ ਆ ਖੁਸ਼ੀ ਨੂੰ ਮਾਣਦੇ ਆ ਗਰਬਾਣੀ ਕਹਿੰਦੀ ਆ ਮੈਂ ਨਹੀਂ ਕਹਿੰਦਾ ਇਹ ਜੜ ਜੂਨੀ ਚਾਉਂਦੇ ਆ ਅੰਡੇ 'ਚ ਜ਼ੇਰ ਦੇ ਸਿੱਧ 'ਚ ਕਿੰਨੀ ਉਤਪੱਦ ਖਾਨ ਬਹੁਤ ਅਚਦੀਨੀ ਜਿੰਨੀ ਉਤਪਤੀ ਹੋਈ ਆ ਇਹਨਾਂ ਚੀਜ਼ਾਂ ਤੋਂ ਹੋਈ ਆ ਪੰਜਾਬ ਦੇ ਲੋਕੋ ਸਮਝੋ ਕੀ ਇੱਥੇ ਢੀਡੇ ਲਾ ਕੇ ਦੋ ਪਿੱਛੇ ਕਰਕੇ ਨਹੀਂ ਅੱਗਾ ਪਾ ਲਾ ਸਕਦੇ ਨਹੀਂ ਸਾਨੂੰ ਸਰਦਾ ਅਗਲਾ ਇਹ ਬਣਾ ਲਾ ਲਓ ਅੱਗ ਪਿੱਛੇ ਕਰਕੇ ਲਾ ਦਿਓ ਯਾਰ ਲੱਖਾਂ ਦਰਾਤ ਤੁਸੀਂ ਪੰਜਾਬ ਦੇ ਵਿੱਚ ਹਰ ਸਾਲ ਖੋਪਦੇ ਹੋ ਇਸੇ ਕਰਕੇ ਅੱਜ ਪੰਜਾਬੀ ਕੋ ਤੁਸੀਂ ਔਖੇ ਹੋ ਦੁਖੀ ਹੋ ਹਰ ਬੰਦਾ ਬਿਮਾਰ ਆ ਖਸਤਾਲ ਭਰੇ ਪਏ ਆ ਚੀਕਾਂ ਪੰਗਾਂ ਛੋਡੀਆਂ ਬਾਈ ਦੀਆਂ ਪਰ ਸੋਚੋ ਯਾਰ ਮੈਂ ਛੋੜੇ ਜਤਨਾ ਨੂੰ ਅਗਲਾ ਮੈਂ ਮਾੜੀ ਜੀ ਨੇੜੇ ਕਰਾਂ ਛੋੜੇ ਮੈਂ ਲਾ ਕੇ ਲਾਂਬੂ ਕੇ ਚੀਨਾ ਲਪੇਟ ਕੇ ਦੀਰ ਕੇ ਡੰਡੇ ਦੇ ਉੱਤੇ ਉੱਤੇ ਲਾ ਕੇ ਮੜਾ ਪ੍ਰਾਣ ਛੋੜੇ ਨੇੜੇ ਕਣਕਤਾਂ ਦੇ ਮਰਨ ਨਾ ਬੜਤੋਂਗੇ ਨਾ ਤੇ ਯਾਰ ਤੁਸੀਂ ਐਡੇ ਐਡੇ ਦਰਦ ਖੜੀ ਫੂਕ ਤਰ ਕੋਈ ਦਰਦ ਨਹੀਂ ਯਾਰ ਇਹ ਵੀ ਹੁੰਦੇ ਨੇ ਯਾਰ ਇਹ ਵੀ ਬਲਖਦੇ ਚੀਕਾਂ ਮਾਰਦੇ ਅੱਗ ਲੱਗਦੀਆਂ ਚਾਉਂਦੇ ਜੀ ਮੈਂ ਆਪਾ ਬੰਦੇ ਨੂੰ ਸਾੜ ਕੇ ਤੁਸੀਂ ਚਾਹੁੰਦੇ ਨੂੰ ਸਾੜ ਇਹ ਅੱਖ ਮੈਂ ਚਾਲਦੀ ਬੁਗਤੋਗੇ ਹੋਰ ਵੀ ਮੇਰੀ ਗੱਲ ਚੇਤੇ ਰੱਖ ਹਰ ਸਾਲ ਮੈਂ ਕਲਪਦਾ ਹਰ ਸਾਲ ਅਸੀਂ ਹਜ਼ਾਰਾਂ ਲੋਕ ਰੱਖ ਲਾਉਣੇ ਆ ਆ ਹੁਣ ਇੰਨੀ ਕਰਨੀ ਆ ਪਾਣੀ ਪਾਉਂਦੇ ਫਿਰਦੇ ਆ ਇਹ ਮਿੰਟ ਤੇ ਲਾ ਕੇ ਸਿੱਖ ਹੋ ਜਾਂਦੇ ਆ ਯਾਰ ਆਉ ਮਚਾਏ ਪਿਆ ਆ ਮੇਰੇ ਪਿੰਡ ਦੇ ਲੋਕਾਂ ਦੀ ਕਰਤੂਤ ਆ ਇਹ ਤੇ ਮੇਰੇ ਪਿੰਡ ਚ ਮਚਾਏ ਹੋਏ ਆ ਹਰ ਸਾਲ ਮੈਂ ਲਾਉਣਾ ਹੋਰਥੇ ਗਾਂਹਾਂ ਇੱਕ ਨੇ ਅੱਗ ਲਾਈ ਪਈ ਆ ਉਹ ਦਿਖਾ ਦੇ ਅੱਗ ਵੀ ਦਿਖਾ ਦੇ ਇਧਰੋਂ ਵੀ ਦਿਖਾ ਦੇ ਅੱਗ ਆ ਵੀ ਦਿਖਾ ਦੇ ਆ ਦਿਖਾ ਆ ਚੱਲੀ ਜਾਂਦੀ ਦਿਖਾ ਆ ਦੇਖੀ ਉਹ ਦੇਖ ਉਹ ਚਲਦੀ ਆ ਨਾ ਅੱਗ ਦੇਖੋ ਮੜਾ ਜਾ ਉਹ ਮੋਟਰ ਤੇ ਖੜੇ ਉਹ ਬੰਦੇ ਦੀ ਕਰਤੂਤ ਵੀ ਦੇਖ ਲੋ ਪਤਾ ਨੇ ਕਿਹੜੇ ਸੱਜਣ ਨੇ ਅੱਗ ਲਾਈ ਆ ਆਹ ਦੇਖ ਲਾ ਉਹ ਮੋਟਰ ਦੇ ਖੜੇ ਵੀ ਨੇ ਮੋਟਰ ਦੇ ਨੇੜੇ ਵੀ ਆਲੇ ਘੜਾਇਲਾ ਉਹ ਜਿੰਨੀਆਂ ਡੇਕਾਂ ਖੜੀਆਂ ਮੋਟਰ ਤੇ ਉਹ ਸਾਰੀਆਂ ਬਚਣਗੀਆਂ ਆਹ ਕੁਛ ਕਰਦੇ ਆ ਫਿਰ ਅਸੀਂ ਦੁਖੀ ਆ ਜੀ ਗੁਰਦੁਆਰੇ ਜਾਣਗੇ ਅਰਦਾਸਾਂ ਕਰਨਗੇ ਫੇ ਪ੍ਰਮਾਤਮਾ ਸੱਚੇ ਪਾਤਸ਼ਾਹ ਸਾਡੀਆਂ ਝੋਲੀਆਂ ਭਰ ਦੇ ਸਾਨੂੰ ਖੁਸ਼ੀਆਂ ਲਿਆ ਖੁਸ਼ੀਆਂ ਥੋੜੇ ਸਵਾਹ ਆਉਣੀਆਂ ਫੇ ਕੁਦਰਤ ਦਾ ਕਿੰਨਾ ਵੱਡਾ ਖਲਵਾੜ ਕਰ ਰਿਹਾ ਕੋਈ ਸੋਚਿਆ ਵੀ ਇਹ ਕਾਦਰੇ ਰੱਬ ਆ ਜਿਹੜਾ ਜਿਹਨੂੰ ਤੁਸੀਂ ਲੱਭਦੇ ਫਿਰਦੇ ਕੋਈ ਹੋਰ ਇਹ ਕੁਦਰਤ 'ਚ ਬਸਦਾ ਹੈ ਇਹ ਕਣ-ਕਣ 'ਚ ਬਸਦਾ ਹੈ ਇਹ ਦਰਖਤਾਂ 'ਚ ਬਸਦਾ ਹੈ ਇਹ ਬਨਾਸਪਤੀ ਜੀ 'ਚ ਬਸਦਾ ਹੈ ਇਹ ਜਿਹੜੇ ਤੁਸੀਂ ਹਜ਼ਾਰਾਂ ਅੰਡੇ ਫੂਕੇ ਐ ਟਡੀਰੀਆਂ ਦੇ ਬੱਚੇ ਫੂਕੇ ਐ ਕਿੰਨੇ ਕਣ ਮਚਾਏ ਐ ਇਹ ਉਹਨਾਂ 'ਚ ਬਸਦਾ ਸਮਝੋ ਸਮਝੋ ਨਹੀਂ ਹੋਰ ਵੀ ਔਕੇ ਹੋਣਗੇ ਮੇਰੀ ਗੱਲ ਚੇਤੇ ਰੱਖੋ ਸਮਝਜੋ ਗੱਲ ਨੂੰ ਕੋਈ ਫਰਕ ਨਹੀਂ ਪੈਂਦਾ ਜੇ ਦੋ ਗੇੜੇ ਲਾਵਾਂ ਕਿੰਨੇ ਕ ਫਰਕ ਆ ਜੇ 5 ਲੀਟਰ ਤੇਲ ਵੀ ਬਚਾ ਲਵਾਂ ਟਰੈਕਟਰ ਦੇ ਨਾਲ ਯਾਰ ਕੀ ਫਰਕ ਪੈਂਦਾ ਪਰ ਨਹੀਂ ਸੋਨ ਨੂੰ ਅਕਲ ਨਹੀਂ ਆਉਣੀ ਪੱਤਾ ਪਨਾ ਕੇ ਅਕਲ ਨਹੀਂ ਸੋਨ ਨੂੰ ਆਈ ਨੁਕਸਾਨ ਕਰਾਈ ਜਾਂਦੇ ਹੋ ਜਵਾਨੀ ਸਾਡੀ ਮਰੀ ਜਾਂਦੀ ਆ ਜਵਾਨ ਸਾਡੇ ਪੈਦਾ ਹੁਣ ਹਟ ਗਏ ਬੁਰਾ ਹਾਲਤ ਜੀਵ ਨਿਕਲੀ ਪੈ ਗੱਠ ਦੀ ਲੋਕਾਂ ਦੀ ਹਰ ਇੱਕ ਬੰਦਾ ਬਿਮਾਰ ਹੈ ਦਵਾਈਆਂ ਲੈ ਕੇ ਸਾਨੂੰ ਨੀਂਦ ਆਉਂਦੀ ਹੈ ਪਰ ਤੁਸੀਂ ਨਹੀਂ ਲੈ ਸਕਦੇ ਇਹ ਗਰਵਾਣੀ ਕਹਿੰਦੀ ਆ ਬੰਦਿਆ ਸਮਝ ਲੈ ਪਵਨ ਗੁਰੂ ਪਾਣੀ ਪਤਾ ਮਾਤਾ ਧਰਤ ਮਾਤਾ ਐਵੇਂ ਨਹੀਂ ਕਿਹਾ ਨਾ ਪਾਣੀ ਨੂੰ ਸੰਭਦੇ ਹੋ ਨਾ ਧਰਤੀ ਨੂੰ ਸੰਭਿਆ ਜਿਹੜੀ ਮਾਂ ਹੈ ਤੇ ਨਾ ਹਵਾ ਨੂੰ ਆਪਣੇ ਪਿਓ ਗੁਰੂ ਨੂੰ ਸੰਭਰੇ ओके ਹੋਗੇ ओके ਹੋਗੇ ਬੰਦ ਲੋ ਮੇਰੀ ਗੱਲ ਨੂੰ ਲੜ ਬੰਦ ਲੋ ਪੱਲੇ ਬੰਦ ਲੋ ਨਾ ਅਡੇ ਬੇਅਕਲ ਬੇ ਗੈਰਤ ਤੇ ਖੁਦਦਰਜ ਲੋਕ ਬਣੋ ਆ ਦੇਖ ਲੋ ਆ ਫੁਕੇ ਵੇਖਾ ਦਿਖਾਉਣੇ ਤੁਹਾਨੂੰ ਆਹ ਦੇਖ ਲਿਓ ਚੱਕ ਦਾ ਕੰਮ ਉਧਰ ਵੀ